ਤਾਂ ਸਭ ਤੋਂ ਪਹਿਲਾਂ ਤੇ ਇਹ ਦੱਸੋ ਵੀ ਕਿਹੜੇ ਮਾਮਲੇ ਦੇ ਵਿੱਚ ਤੁਸੀਂ ਗ੍ਰਿਫਤਾਰ ਹੋ ਗਏ ਸੋ? ਅਸੀਂ ਪਿਤਾ ਜੀ ਰਾਜ ਮਿਸਤਰੀ ਦਾ ਕੰਮ ਕਰਦੇ ਸੀ ਤੇ ਉਹ ਠੀਕ ਹੈ,
ਜੀ ਜੀ, ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ ਤੇ ਕਿਤੇ ਕੰਮ ਤੇ ਗਏ ਸੀ, ਅੱਠ ਕੁ ਫੁੱਟ ਦੀ ਉਚਾਈ ਸੀਗੀ, ਉੱਥੋਂ ਡਿੱਗਣ ਕਰਕੇ ਉਹਨਾਂ ਦੀ ਰੀੜ੍ਹ ਦੀ ਹੱਡੀ ਮਣਕੇ ਟੁੱਟ ਗਏ ਤਿੰਨ।
ਓਕੇ, ਓਹੋ। ਤੇ ਉਹਦੇ ਬਾਅਦ ਫਿਰ ਹੁਣ ਜਿਹੜਾ ਜੀਵਨ ਆ ਵੀ ਜਦੋਂ ਤੁਸੀਂ ਰਿਹਾ ਹੁੰਦੇ ਹੋ ਤੇ ਹੁਣ ਕੀ ਸੀ ਅੱਗੇ ਤੁਹਾਡੇ ਚੁਣੌਤੀਆਂ? ਕਿਉਂਕਿ ਆਪ ਬੇਸ਼ੱਕ ਇਹ ਜ਼ਮਾਨਤ ਤੇ ਰਿਹਾ ਹੋ ਗਏ ਨੇ, ਇੱਕ ਤੇ ਪਿਤਾ ਜੀ ਘਰ ਬਿਮਾਰ ਨੇ, ਸੱਟ ਲੱਗ ਗਈ ਉਹਨਾਂ ਨੂੰ ਤੇ ਉਹਨਾਂ ਦੇ ਇਲਾਜ ਦਾ ਖਰਚਾ, ਦੂਸਰਾ ਇਹਨਾਂ ਦਾ ਇੱਕ ਭਰਾ ਅਜੇ ਵੀ ਜੇਲ੍ਹ ਦੇ ਵਿੱਚ ਆ। ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਨੇ ਜੀ ਭਾਈ ਮਨਜੀਤ ਸਿੰਘ ਜੀ, ਸਨ ਆਫ ਸਰਦਾਰ ਧਰਮ ਸਿੰਘ, ਰਹਿਣ ਵਾਲੇ ਨੇ ਇਹ ਖਡੂਰ ਸਾਹਿਬ ਦੇ। ਜਿਵੇਂ ਕਿ ਅਕਸਰ ਤੁਸੀਂ ਸਾਡੇ ਪ੍ਰੋਗਰਾਮਾਂ ਦੇ ਵਿੱਚ ਵੇਖਦੇ ਰਹਿੰਦੇ ਹੋ ਕਿ ਜਿੱਥੇ ਅਸੀਂ ਸ਼ਹੀਦ ਪਰਿਵਾਰਾਂ ਦੀਆਂ ਦੁੱਖ ਤਕਲੀਫਾਂ ਮੁਸ਼ਕਲਾਂ ਆਪ ਸਭ ਸੰਗਤਾਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਉੱਥੇ ਕਿਤੇ ਨਾ ਕਿਤੇ ਬੰਦੀ ਸਿੰਘਾਂ ਦੇ ਨਾਲ ਵੀ ਜੋ ਉਹ ਬੀਤ ਰਿਹਾ ਉਹ ਵੀ ਕਿਤੇ ਨਾ ਕਿਤੇ ਅਸੀਂ ਗੱਲ ਜਿਹੜੀ ਆ ਉਹ ਆਪਣੇ ਚੈਨਲਾਂ 'ਤੇ ਕਰਦੇ ਰਹਿੰਦੇ ਹਾਂ। ਭਾਈ ਮਨਜੀਤ ਸਿੰਘ ਜੀ ਜਿਹੜੇ ਕਿ ਲਗਭਗ ਛੇ ਸਾਲ ਜੇਲ੍ਹ ਦੇ ਵਿੱਚ ਰਹਿਣ ਉਪਰੰਤ ਇਹ ਜ਼ਮਾਨਤ ਦੇ ਉੱਤੇ ਬਾਹਰ ਆਏ ਨੇ, ਤੇ ਬਾਹਰ ਆ ਕੇ ਜਿਹੜਾ ਬੰਦਾ ਛੇ ਸਾਲ ਜੇਲ੍ਹ 'ਚ ਰਿਹਾ ਹੋਏ, ਨਾ ਕੋਈ ਕਰਮ ਨਾ ਕਾਰੋਬਾਰ ਜੇ ਕੋਈ ਹੋਏਗਾ ਵੀ ਸੈੱਟ ਕੀਤਾ ਉਦੋਂ, ਤੇ ਉਹ ਸਾਰਾ ਕੁਝ ਜਿਹੜਾ ਉਹ ਉਹ ਤਹਿਸ ਨਹਿਸ ਹੋ ਗਿਆ ਹੁੰਦਾ। ਜ਼ਿੰਦਗੀ ਨੂੰ ਰਵਾਂ ਦਵਾਂ ਰੱਖਣ ਲਈ ਬੜੀਆਂ ਵੱਡੀਆਂ ਮੁਸ਼ਕਲਾਂ ਸਾਹਮਣੇ ਹੁੰਦੀਆਂ ਨੇ। ਪੁਲਿਸ ਦੀਆਂ ਨਜ਼ਰਾਂ ਦੇ ਵਿੱਚ ਸ਼ੱਕੀ ਤੇ ਉਧਰੋਂ ਪਰਿਵਾਰ ਦੀ ਜ਼ਿੰਮੇਵਾਰੀ ਇੰਨੀ ਵੀ ਬੱਚਿਆਂ ਦੀਆਂ ਫੀਸਾਂ, ਰਾਸ਼ਨ ਪਾਣੀ ਤੇ ਜੀਵਨ ਨਿਰਵਾਹ ਕਿਵੇਂ ਚੱਲਣਾ, ਇੱਕ ਵੱਡੀਆਂ ਚੁਣੌਤੀਆਂ ਹੁੰਦੀਆਂ ਨੇ। ਉਹ ਸਾਰੀਆਂ ਗੱਲਾਂ ਬਾਤਾਂ ਅੱਜ ਕਰਦੇ ਹਾਂ ਭਾਈ ਮਨਜੀਤ ਸਿੰਘ ਜੀ ਨਾਲ। ਭਾਈ ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਤੇ ਇਹ ਦੱਸੋ ਵੀ ਕਿਹੜੇ ਮਾਮਲੇ ਦੇ ਵਿੱਚ ਤੁਸੀਂ ਗ੍ਰਿਫਤਾਰ ਹੋ ਗਏ ਸੋ?
ਦੋ ਹਜ਼ਾਰ ਅਠਾਰਾਂ 'ਚ ਯੂ ਏ ਪੀ ਐਕਟ ਲਾ ਕੇ ਤੇ ਸਾਨੂੰ ਤਕਰੀਬਨ ਬਾਰਾਂ ਤੇਰਾਂ ਸਿੰਘਾਂ ਨੂੰ ਨਜ਼ਰਬੰਦ ਕੀਤਾ ਗਿਆ ਸੀਗਾ ਤੇ ਹੁਣ ਚਾਰ ਕੁ ਮਹੀਨੇ ਜਿਹੜੇ ਆ ਮੈਨੂੰ ਬਾਹਰ ਆਏ ਨੂੰ ਹੋ ਗਏ ਆ ਜ਼ਮਾਨਤ ਤੇ,
ਅੱਛਾ, ਓਕੇ, ਅੱਛਾ, ਤੇ ਕਿੰਨੇ ਚਿਰ ਬਾਅਦ ਬਾਹਰ ਆਏ?
ਛੇ ਸਾਲ ਬਾਅਦ ਬਾਹਰ ਆਏ।
ਛੇ ਸਾਲ ਲਗਾਤਾਰ।
ਹਾਂਜੀ,
ਤੇ ਹੁਣ ਉਸ ਤੋਂ ਬਾਅਦ ਜ਼ਮਾਨਤੀ ਹੋਈ ਆ ਜੇ ਕੇਸ ਤੇ ਫਿਰ ਅਜੇ ਵੀ ਤਰੀਕਾਂ ਪੈਂਦੀਆਂ ਹੋਣੀਆਂ।
ਬਿਲਕੁਲ ਜੀ, ਬਿਲਕੁਲ ਤਰੀਕਾਂ ਪੈਂਦੀਆਂ ਜੀ।
ਅੱਛਾ, ਇਸ ਤੋਂ ਪਹਿਲਾਂ ਗ੍ਰਿਫਤਾਰੀ ਤੋਂ ਪਹਿਲਾਂ ਕੀ ਕੰਮ ਕਰਦੇ ਸੋ ਤੇ ਕਿਵੇਂ ਜੀਵਨ ਨਿਰਵਾਹ ਚੱਲ ਰਿਹਾ ਸੀ?
ਇਸ ਤੋਂ ਪਹਿਲਾਂ ਤੇ ਸੰਗਤਾਂ ਦੇ ਸਹਿਯੋਗ ਨਾਲ ਆਪਾਂ ਪਿੰਡਾਂ 'ਚ ਪ੍ਰਚਾਰ ਕਰਦੇ ਹਾਂ ਜਾਂ ਗਰੀਬ ਬੱਚਿਆਂ ਦੇ ਆਨੰਦ ਕਾਰਜ ਵਿਆਹ ਕਰਦੇ ਹਾਂ।
ਓਕੇ,
ਸ਼ਹੀਦ ਬਾਬਾ ਦੀਪ ਸਿੰਘ ਨਿਸਕਾਮ ਸੇਵਾ ਕਮੇਟੀ ਆਪਾਂ ਬਣਾਈ ਸੀਗੀ ਤੇ ਸੰਸਥਾ ਬਣਾਈ ਸੀ।
ਕੋਈ ਸੰਸਥਾ ਸੀ ਤੁਹਾਡੀ?
ਉਹ ਸਾਡੇ ਕੋਲ ਗਲਤੀ ਹੋ ਗਈ ਕਿ ਅਸੀਂ ਉਹਨੂੰ ਰਜਿਸਟਰ ਨਹੀਂ ਕਰਵਾਇਆ ਅਜੇ ਕੋਰਟ ਰਾਹੀਂ, ਤੇ ਜਿਹੜੀ ਫੰਡਿੰਗ ਆਉਂਦੀ ਸੀ ਉਹ ਸਾਰੀ ਮੇਰੇ ਨਾਂ 'ਤੇ ਆਉਂਦੀ ਸੀਗੀ ਤੇ ਉਹ ਫਿਰ ਉਹਨਾਂ ਨੇ ਚੁੱਕ ਕੇ ਟੈਰਸ ਫੰਡਿੰਗ ਬਣਾ ਦਿੱਤਾ ਉਹਨੂੰ।
ਓਕੇ ਓਕੇ ਓਕੇ।
ਅੱਛਾ, ਉਹ ਜਿਹੜੀ ਆਮ ਲੋਕਾਂ ਦੇ ਭਲਾਈ ਦੇ ਲਈ ਵਰਤਦੇ ਹੋ, ਟੈਰਰ ਫੰਡਿੰਗ ਦੇ ਨਾਂ ਤੇ ਕੇਸ ਬਣਾ ਕੇ ਜੇਲ੍ਹ ਭੇਜਤਾ।
ਜੀ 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 ਬਿਲਕੁਲ ਬਿਲਕੁਲ। ਤਕਰੀਬਨ ਸੱਤਰ ਅੱਸੀ ਕੁੜੀਆਂ ਦੇ ਵਿਆਹ ਹੋਏ ਸੀਗੇ, ਜਿਹਦੇ ਬਕਾਇਦਾ ਪ੍ਰੂਫ ਆਪਾਂ ਨਾਲ ਲੈਂਦੇ ਹਾਂ, ਉਹ ਨਾਲ ਲੱਗੇ ਹੋਏ ਆ।
ਅੱਛਾ, ਓਕੇ, ਠੀਕ ਠੀਕ ਹੈ ਜੀ।
ਹਾਂਜੀ।
ਇਹ ਤੇ ਬੜੀ ਮਤਲਬ ਗਲਤ ਗੱਲ ਆ ਵੀ ਚਲੋ ਇੱਕ ਸਮਾਜ ਸੇਵਾ ਦੇ ਕੰਮ ਦੇ ਵਿੱਚ ਸਗੋਂ ਮੈਂ ਸਮਝਣਾ ਭਈ ਸਰਕਾਰ ਨੂੰ ਜਾਂ ਏਜੰਸੀਆਂ ਨੂੰ ਸਗੋਂ ਸਪੋਰਟ ਕਰਨੀ ਚਾਹੀਦੀ ਆ, ਇਹ ਉਲਟਾ ਇੱਕ ਤੇ ਰੋਕ ਪੈ ਗਈ ਉਸ ਨੇਕ ਕਾਰਜ 'ਚ, ਦੂਸਰਾ ਤੇ ਉਹਦੇ ਬਾਅਦ ਫਿਰ ਹੁਣ ਜਿਹੜਾ ਜੀਵਨ ਆ ਵੀ ਜਦੋਂ ਤੁਸੀਂ ਰਿਹਾ ਹੁੰਦੇ ਹੋ ਤੇ ਹੁਣ ਕੀ ਸੀ ਅੱਗੇ ਤੁਹਾਡੇ ਚੁਣੌਤੀਆਂ?
ਜੀ ਜੀ ਬਿਲਕੁਲ। ਜੀ ਜੀ। ਹੁਣ ਅੱਗੇ ਵੇਖੋ ਜੀ, ਘਰ ਦੇ ਵਿੱਚ ਪਿਤਾ ਜੀ ਵੀ ਮੰਜੇ 'ਤੇ ਪਏ ਨੇ, ਜਿਨ੍ਹਾਂ ਦੇ ਰੀੜ੍ਹ ਦੀ ਹੱਡੀ ਦੀ ਸੱਟ ਲੱਗਣ ਕਰਕੇ ਆਪਰੇਸ਼ਨ ਹੋਇਆ ਵਾ, ਪਰ ਅਜੇ ਚੱਲ ਫਿਰ ਨਹੀਂ ਸਕਦੇ।
ਹਾਂਜੀ ਹਾਂਜੀ। ਓਕੇ
ਤਕਰੀਬਨ ਪੰਦਰਾਂ ਵੀਹ ਹਜ਼ਾਰ ਰੁਪਈਆ ਉਹਨਾਂ ਦਾ ਮਹੀਨੇ ਦਾ ਖਰਚਾ ਦਵਾਈ ਦਾ।
ਓਕੇ।
ਅਤੇ ਉਸ ਤੋਂ ਬਾਅਦ ਦੋ ਕੁ ਮਹੀਨੇ ਪਹਿਲਾਂ ਆਪਾਂ ਆਨੰਦ ਕਾਰਜ ਕੀਤਾ ਬੱਚੀ ਦਾ, ਜਿਵੇਂ ਕਿ ਤੁਹਾਡਾ ਬਹੁਤ ਵੱਡਾ ਸਹਿਯੋਗ ਸੀਗਾ, ਤੁਹਾਨੂੰ ਆਣ ਕੇ ਬੇਨਤੀ ਕੀਤੀ ਸੀ।
ਹਾਂ, ਨਹੀਂ ਜੀ, ਸਹਿਯੋਗ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਜੀ, ਅਸੀਂ ਤੇ ਹੋਕਾ ਦੇਣ ਵਾਲੇ ਹਾਂ ਸਿਰਫ
ਅਤੇ ਹਾਂਜੀ ਹਾਂਜੀ ਅਤੇ ਆਪ ਜੀ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਆਨੰਦ ਕਾਰਜ ਚੜ੍ਹਦੀ ਕਲਾ ਨਾਲ ਹੋਇਆ।
ਜੀ।
ਅਤੇ ਹੁਣ ਵੀ ਤੁਹਾਡੇ ਕੋਲ ਇਹ ਰਿਕੁਐਸਟ ਲੈ ਕੇ ਆਏ ਆ ਕਿ ਪਿਤਾ ਜੀ ਮੰਜੇ 'ਤੇ ਆ ਅਤੇ ਉਹਨਾਂ ਦਾ ਦਵਾਈ ਦਾ ਬੜਾ ਔਖਾ ਹੋਇਆ ਪਿਆ।
ਠੀਕ ਹੈ ਜੀ,
ਅਤੇ ਬਾਕੀ ਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਥੋੜ੍ਹਾ ਚੱਲੀ ਜਾਂਦਾ ਇੱਦਾਂ, ਕੋਈ ਪਾਠ ਆ ਜਾਂਦਾ, ਕਥਾ ਦਾ ਪ੍ਰੋਗਰਾਮ ਆ ਜਾਂਦਾ, ਉੱਥੇ ਚੱਲ ਜਾਂਦੇ ਹਾਂ।
ਠੀਕ ਹੈ ਜੀ। ਅੱਛਾ ਜੀ, ਇਹ ਵੀ ਚਲੋ ਇਹ ਬਹੁਤ ਅੱਛੀ ਗੱਲ ਆ।
ਹਾਂ ਹਾਂਜੀ ਹਾਂਜੀ
ਅੱਛਾ, ਇਸ ਸਮੇਂ ਦੌਰਾਨ ਕਿਹੜੀਆਂ-ਕਿਹੜੀਆਂ ਸੰਸਥਾਵਾਂ ਜਿਹੜੀਆਂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਖਲੋਤੀਆਂ ਨੇ, ਕਿਉਂਕਿ ਪੂਰੀ ਦੁਨੀਆ ਦੀ ਸੰਗਤ ਸੁਣ ਰਹੀ ਆ, ਪਤਾ ਲੱਗਣਾ ਚਾਹੀਦਾ।
ਜੀ ਜੀ। ਵੇਖੋ ਜੀ, ਖਾਲਸਾ ਐਡ ਦਾ ਬਹੁਤ ਵੱਡਾ ਸਹਿਯੋਗ ਆ, ਕਿਉਂਕਿ ਜਦੋਂ ਮੈਂ ਜੇਲ੍ਹ 'ਚ ਸੀਗਾ ਉਦੋਂ ਵੀ ਪਿਤਾ ਜੀ ਨੂੰ ਉਹਨਾਂ ਨੇ ਈ ਰਿਕਸ਼ਾ ਲੈ ਕੇ ਦਿੱਤਾ ਸੀਗਾ, ਜਿਹੜਾ ਕਿ ਸਵਾ ਕੁ ਲੱਖ ਰੁਪਏ ਦਾ ਆਉਂਦਾ ਵਾ, ਅਤੇ ਉਹਨਾਂ ਦੇ ਘਰ ਦਾ ਪ੍ਰਵਾਹ ਚੱਲੀ ਜਾਂਦਾ ਸੀਗਾ।
ਓਕੇ ਓਕੇ ਓਕੇ।
ਹੁਣ ਉਹ ਕਿਰਾਏ 'ਤੇ ਪਿਤਾ ਜੀ ਦੀ ਘੱਲਿਆ ਵਾ, ਢਾਈ ਕੁ ਸੌ ਰੁਪਈਆ ਕਿਰਾਇਆ ਰੋਜ਼ ਦਾ ਆਉਂਦਾ ਅਤੇ ਉਹਨਾਂ ਉਹਨਾਂ ਦਾ ਦਵਾਈ ਦਾ ਚੱਲੀ ਜਾਂਦਾ।
ਠੀਕ, ਓਕੇ ਓਕੇ, ਠੀਕ
ਅਤੇ ਹੁਣ ਦਾਸ ਨੇ ਵੀ ਬੇਨਤੀ ਕੀਤੀ ਸੀ ਖਾਲਸਾ ਖਾਲਸਾ ਐਡ ਵਾਲੇ ਨੂੰ, ਸਰਦਾਰ ਰਵੀ ਸਿੰਘ ਉਹਨਾਂ ਨੂੰ, ਅਤੇ ਉਹਨਾਂ ਨੇ ਦਾਸ ਨੂੰ ਇੱਕ ਇਨੋਵਾ ਗੱਡੀ ਜਿਹੜੀ ਜਿਹਦੀ ਕੀਮਤ ਢਾਈ ਕੁ ਲੱਖ ਰੁਪਈਆ ਵਾ, ਚੱਲਦੀ ਗੱਡੀ।
ਠੀਕ ਹੈ, ਠੀਕ ਹੈ। ਅੱਛਾ, ਮਤਲਬ ਚੱਲਦੀ ਗੱਡੀ ਲਈ ਆ, ਮੈਂ ਵੇਖ ਰਿਹਾ ਬੜੀ ਅੱਛੀ ਹਾਲਤ 'ਚ ਗੱਡੀ ਆ।
ਹਾਂਜੀ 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 ਉਹ ਗੱਡੀ ਲੈ ਕੇ ਦਿੱਤੀ ਆ ਕਿ ਆਪਾਂ ਜਿਹੜਾ ਵਾ ਟੈਕਸੀ ਦਾ ਕੋਈ ਕਰਨ ਕਾਰਜ ਚਲਾ ਸਕੀਏ।
ਹਾਂਜੀ, ਓਕੇ ਓਕੇ। ਤੇ ਉਹ ਇਹਦਾ ਮਤਲਬ ਹੁਣ ਕਰ ਰਹੇ ਹੋ ਕੰਮ?
ਹਾਂਜੀ, ਬਿਲਕੁਲ ਬਿਲਕੁਲ। ਸਰਦਾਰ ਰਵੀ ਸਿੰਘ ਦਾ ਸਾਰੀ ਟੀਮ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਉਹਨਾਂ ਪਹਿਲਾਂ ਵੀ ਹੈਲਪ ਕੀਤੀ ਅਤੇ ਹੁਣ ਵੀ ਹੈਲਪ ਅਗਾਂਹ ਕੀਤੀ ਆ।
ਠੀਕ ਹੈ ਜੀ,
ਅਤੇ ਜਿਹੜੇ ਉਹਨਾਂ ਦੇ ਖਿਲਾਫ ਗਲਤ ਬੋਲਦੇ, ਥੋੜ੍ਹਾ ਉਹਨਾਂ ਨੂੰ ਸੋਚਣਾ ਚਾਹੀਦਾ, ਸਮਝਣਾ ਚਾਹੀਦਾ, ਉਹਨਾਂ 'ਤੇ ਨਿਗਾਹ ਮਾਰਨੀ ਚਾਹੀਦੀ ਕਿੱਡੀਆਂ ਵੱਡੀਆਂ ਉਹ ਸੇਵਾਵਾਂ ਕਰ ਰਹੇ ਆ, ਅਸੀਂ ਫਿਰ ਵੀ ਉਹਦੇ ਖਿਲਾਫ ਬੋਲਣ ਡਏ ਹਾਂ।
ਠੀਕ ਹੈ, ਠੀਕ ਠੀਕ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਜਿਹੜਾ ਬੰਦਾ ਕੁਛ ਕਰੇਗਾ ਨਾ ਤੇ ਫਿਰ ਕਿਤੇ ਨਾ ਕਿਤੇ ਮੰਨ ਲਓ ਕਿਸੇ ਵੇਲੇ ਕੋਈ ਨਹੀਂ ਪਤਾ ਲੱਗਦਾ ਜਾਂ ਕੋਈ ਗੱਲ, ਹਾਲਾਂਕਿ ਸਾਡੇ ਨੋਟਿਸ 'ਚ ਆ ਵੀ ਸ਼ਾਇਦ ਹਜ਼ਾਰਾਂ ਪਰਿਵਾਰ ਨੇ ਜਿਨ੍ਹਾਂ ਨੂੰ ਪੰਜਤਾਲੀ ਸੌ ਰੁਪਈਆ, ਸ਼ਹੀਦ ਪਰਿਵਾਰ ਖਾਸ ਕਰਕੇ ਵੀ ਪੰਤਾਲੀ ਸੌ ਰੁਪਈਆ ਪਰ ਮੰਥ ਦੇ ਹਿਸਾਬ ਨਾਲ ਉਹਨਾਂ ਨੂੰ ਪੈਨਸ਼ਨਾਂ ਜਾ ਰਹੀਆਂ ਨੇ।
ਜੀ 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 ਬਿਲਕੁਲ ਜੀ, ਬਿਲਕੁਲ, ਹਾਂਜੀ।
ਬਹੁਤ ਸਾਰੇ ਪਰਿਵਾਰ ਸਾਡੇ ਕੋਲ ਇੱਥੇ ਆਉਂਦੇ ਆ, ਉਹ ਦੱਸਦੇ ਵੀ ਆ ਉਸ ਬਾਬਤ।
ਜੀ ਜੀ ਜੀ।
ਸੇਵਾਵਾਂ ਵੱਡੀਆਂ ਨੇ। ਬੇਸ਼ੱਕ ਸਾਡੇ ਹੀ ਚੈਨਲ ਦੇ ਉੱਤੇ ਇੱਕ ਬੀਬੀ ਨੇ ਖਾਲਸਾ ਏਡ ਦੇ ਬਾਰੇ ਕਾਫੀ ਕੁਛ ਬੋਲਿਆ ਸੀਗਾ, ਪਰ ਉਹਨਾਂ ਦੀਆਂ ਸੇਵਾਵਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ।
ਜੀ।
ਵੱਡੇ ਪੱਧਰ ਦੇ ਉੱਤੇ ਕੰਮ ਹੋਇਆ।
ਵੇ ਵੇਖੋ ਜੀ, ਧੰਨ ਗੁਰੂ ਨਾਨਕ ਸਾਹਿਬ ਸੰਸਾਰ 'ਤੇ ਆਏ, ਕਲਗੀਆਂ ਵਾਲੇ ਪਿਤਾ ਗੁਰੂ ਗੋਬਿੰਦ ਸਿੰਘ ਨੇ ਸਾਰਾ ਪਰਿਵਾਰ ਵਾਰਤਾ ਅਤੇ ਉਹਨਾਂ ਨੂੰ ਨਹੀਂ ਬਖਸ਼ਿਆ ਗਿਆ, ਅਤੇ ਆਪਾਂ ਤਾਂ ਜੇ ਉਹਨਾਂ ਦੇ ਪੈ ਪੈਰਾਂ 'ਤੇ ਚੱਲਣ ਵਾਲੇ ਹੀ ਆ ਇਹਦੇ।
ਜੀ ਜੀ,
ਇਸ ਕਰਕੇ ਹੁਣ ਜਿਵੇਂ ਤੁਸੀਂ ਸੇਵਾਵਾਂ ਕਰ ਰਹੇ ਜੇ ਅਤੇ ਤੁਹਾਡੇ 'ਤੇ ਵੀ ਕਈ ਐਲੀਗੇਸ਼ਨ ਲੱਗ ਜਾਂਦੇ ਆ, ਇਹ ਤਾਂ ਸਾਹਮਣਾ, ਹਾਂਜੀ ਹਾਂਜੀ, ਇਹ 'ਤੇ ਸਾਹਮਣਾ ਕਰਨਾ ਹੀ ਪੈਣਾ ਜੀ।
ਠੀਕ ਗੱਲ ਹੈ ਜੀ। ਹਾਂਜੀ ਹਾਂਜੀ, ਮੈਂ ਆਖਿਆ ਜੀ ਪਰਚੇ ਦਿੱਤੇ ਆ ਕੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਛਾ, ਇਹਨਾਂ ਤੋਂ ਇਲਾਵਾ ਪਤਾ ਲੱਗਾ ਸਿੱਖ ਰਿਲੀਫ ਵਾਲਿਆਂ ਦਾ ਵੀ ਕੋਈ ਯੋਗਦਾਨ ਸੀਗਾ ਤੁਹਾਡੇ?
ਸਿੱਖ ਰਿਲੀਫ ਵਾਲਿਆਂ ਦਾ ਬਹੁਤ ਵੱਡਾ ਸਹਿਯੋਗ ਸੀਗਾ, ਕਿਉਂਕਿ ਉਹਨਾਂ ਦੇ ਵਕੀਲ ਸੀਗੇ, ਉਹਨਾਂ ਦੇ ਵਕੀਲਾਂ ਨੂੰ ਜਿਹੜੀਆਂ ਫੀਸਾਂ ਨੇ ਉਹ ਸਿੱਖ ਰਿਲੀਫ ਹੀ ਦਿੰਦੇ ਰਹੇ।
ਓਕੇ,
ਅਤੇ ਹੁਣ ਵੀ ਜਿਵੇਂ ਕੱਲ੍ਹ ਮੇਰੀ ਤਰੀਕ ਸੀ ਮੋਹਾਲੀ, ਅਤੇ ਉੱਥੇ ਵੀ ਉਹਨਾਂ ਦੇ ਵਕੀਲ ਸਾਰੇ ਪਹੁੰਚੇ।
ਠੀਕ ਠੀਕ ਹੈ,
ਇਸ ਕਰਕੇ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਠੀਕ,
ਤਕਰੀਬਨ ਸਾਰੇ ਜਿੰਨੇ ਪਰਿਵਾਰ ਹੁਣ ਜੇਲ੍ਹ ਦੇ ਵਿੱਚ ਮੁੰਡੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸੱਤ ਕੁ ਹਜ਼ਾਰ ਰੁਪਏ ਮਹੀਨੇ ਦਾ ਉਹ ਘਰ ਪਹੁੰਚਾਉਂਦੇ ਨੇ।
ਹਾਂਜੀ। ਮਤਲਬ ਇੱਕ ਤੇ ਉਹਨਾਂ ਦੇ ਕੇਸ ਵੀ ਲੜ ਰਹੇ ਆ, ਦੂਸਰਾ ਉਹਨਾਂ ਨੂੰ ਘਰ 'ਚ ਥੋੜ੍ਹਾ ਬਹੁਤਾ ਖਰਚਾ ਵੀ ਦੇ ਰਹੇ ਆ।
ਜੀ ਜੀ, ਖਰਚਾ ਵੀ ਪਹੁੰਚਾਉਂਦੇ, ਹਾਂਜੀ, ਵੱਡੀ ਸੇਵਾ, ਹਾਂਜੀ
ਵੱਡੀ ਸੇਵਾ ਹੈ ਵੀ। ਬਹੁਤ ਧੰਨਵਾਦ ਸਿੱਖ ਰਿਲੀਫ ਵਾਲੀ ਸਾਰੀ ਟੀਮ ਦਾ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਰਾਂਗੇ।
ਜੀ,
ਬਹੁਤ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਬਾਕੀ ਇਹ ਪਰਿਵਾਰ ਜਿਹੜਾ ਜਦੋਂ ਵੀ ਕਦੀ ਸਾਡੇ ਕੋਲ ਪਹੁੰਚਿਆ, ਇਹਨਾਂ ਦੀ ਕਿਸੇ ਬੇਟੀ ਦਾ ਆਨੰਦ ਕਾਰਜ ਸੀ ਜਾਂ ਕਿਤੇ ਦਵਾਈ ਦਾਰੂ ਰਾਸ਼ਨ ਪਾਣੀ ਜਾਂ ਇਹਨਾਂ ਦੀਆਂ ਮੁਲਾਕਾਤਾਂ ਲਈ ਇਹਨਾਂ ਦੇ ਪਿਤਾ ਜੀ ਜਾਂਦੇ ਹੁੰਦੇ ਸੀ, ਅਤੇ ਜਦੋਂ ਵੀ ਸਾਡੇ ਕੋਲ ਆਏ ਨੇ ਅਸੀਂ ਵੀ ਹਮੇਸ਼ਾ ਇਹਨਾਂ ਦਾ ਜਿਹੜਾ ਵੱਧ ਤੋਂ ਵੱਧ ਸੇਵਾ ਕਰਨ ਦਾ ਯਤਨ ਕੀਤਾ ਸੰਗਤਾਂ ਦੇ ਸਹਿਯੋਗ ਨਾਲ ਹੀ, ਕਿਉਂਕਿ ਇਸ ਇਹ ਕਾਰਜ ਇਕੱਲਾ ਬੰਦਾ ਕਰ ਹੀ ਨਹੀਂ ਸਕਦਾ, ਕਿਉਂਕਿ ਇਕੱਲੇ ਇੱਕ ਅੱਧਾ ਪਰਿਵਾਰ 'ਤੇ ਹੁੰਦਾ ਹੀ ਨਹੀਂ ਗਾ।
ਬਿਲਕੁਲ
ਅਤੇ ਇੱਕ ਗੱਲ ਜਿਹੜੀ ਗੱਲ ਵੀ ਹੁਣ ਪਤਾ ਲੱਗਾ ਸੀ ਪਿਤਾ ਜੀ ਰਾਜ ਮਿਸਤਰੀ ਦਾ ਕੰਮ ਕਰਦੇ ਸੀ ਅਤੇ ਉਹ ਠੀਕ ਹੈ,
ਜੀ ਜੀ, ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ ਅਤੇ ਕਿਤੇ ਕੰਮ 'ਤੇ ਗਏ ਸੀ, ਅੱਠ ਕੁ ਫੁੱਟ ਦੀ ਉਚਾਈ ਸੀਗੀ, ਉੱਥੋਂ ਡਿੱਗਣ ਕਰਕੇ ਉਹਨਾਂ ਦੀ ਰੀੜ੍ਹ ਦੀ ਹੱਡੀ ਮਣਕੇ ਟੁੱਟ ਗਏ ਤਿੰਨ, ਅਤੇ ਸਾਰਾ ਹੀ ਸਰੀਰ ਡੈਮੇਜ ਹੋ ਗਿਆ ਸੀਗਾ।
ਓਕੇ, ਓਹੋ, ਇਹ ਤਾਂ ਹੂੰ
ਪਰ ਗੁਰੂ ਨੇ ਕਿਰਪਾ ਕੀਤੀ, ਆਪਰੇਸ਼ਨ ਤੋਂ ਬਾਅਦ ਸਰੀਰ ਤਾਂ ਉਹਨਾਂ ਦਾ ਕੰਮ ਕਰਨ ਲੱਗ ਪਿਆ, ਪਰ ਲੱਤਾਂ ਜਿਹੜੀਆਂ ਅਜੇ ਨਹੀਂ ਤੁਰੀਆਂ ਅਤੇ ਉਹਦਾ ਇਲਾਜ ਹੁਣ ਚੱਲ ਰਿਹਾ।
ਠੀਕ ਹੈ, ਓਕੇ, ਬੜੀ ਮੁਸ਼ਕਲ। ਅਜੇ ਤੁਹਾਡੇ ਇੱਕ ਭਰਾ ਜੇਲ੍ਹ ਦੇ ਵਿੱਚ ਨੇ,
ਹਾਂਜੀ, ਕੁਲਦੀਪ ਸਿੰਘ ਛੋਟਾ ਬ੍ਰਦਰ ਜੇਲ੍ਹ 'ਚ ਹੈ ਜੀ।
ਉਹ ਜੇਲ੍ਹ ਦੇ ਵਿੱਚ ਆ, ਅਤੇ ਕੀ ਉਮੀਦ ਆ ਵੀ ਤੁਹਾਡੇ ਜਿਸ ਤਰ੍ਹਾਂ ਤੁਹਾਡੀ ਜ਼ਮਾਨਤ ਹੋ ਗਈ ਆ ਅਤੇ ਉਹ ਸੇਮ ਕੇਸ ਹੀ ਹੋਣਾ ਤੁਹਾਡੇ ਦੋ ਭਰਾਵਾਂ ਦੀ, ਅਤੇ ਉਮੀਦ ਹੈ ਵੀ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਵੀ ਜ਼ਮਾਨਤ ਹੋ ਸਕਦੀ ਹੈ?
ਹਾਂਜੀ, ਉਹਦੇ ਬੱਚੇ ਜੀ, ਬਿਲਕੁਲ ਜੀ, ਬਿਲਕੁਲ। ਉਮੀਦ ਤਾਂ ਹੈ, ਅਸੀਂ ਤਾਂ ਸਰਕਾਰ ਨੂੰ ਵੀ ਪੁਰਜੋਰ ਇਹੀ ਬੇਨਤੀ ਕਰਦੇ ਹਾਂ ਵੀ ਕੋਈ ਆਪਣਾ ਬਹੁਤਾ ਵੱਡਾ ਰੋਲ ਨਹੀਂ ਸੀਗਾ, ਅਤੇ ਚਲੋ ਛੇ ਸਾਲ ਸੱਤ ਸਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਹੋ ਗਏ ਆ, ਅਤੇ ਜੇ ਆਪਾਂ ਕਿਸੇ ਜੁਰਮ ਦੀ ਸਜ਼ਾ ਵੀ ਦਈਏ ਤਾਂ ਤਾਂ ਵੀ ਸੱਤ ਸਾਲ ਬਹੁਤ ਹੁੰਦੀ ਆ।
ਹੂੰ ਹੂੰ ਬਹੁਤ ਵੱਡੀ ਗੱਲ ਹੁੰਦੀ ਹੈ।
ਅਤੇ ਅਸੀਂ ਤਾਂ ਰਿਕਵੈਸਟ ਹੀ ਕਰਾਂਗੇ ਵੀ ਚਲੋ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ, ਬੇਲ ਦਿੱਤੀ ਜਾਵੇ।
ਹਾਂਜੀ, ਚਲੋ ਕੋਈ ਨਹੀਂ ਜੀ, ਇਹ ਕੋਈ ਲੇਖੇ ਜੋਖੇ ਹੁੰਦੇ ਨੇ ਜਿਹੜੇ ਕਰਮਾਂ ਦਾ ਅੰਜਲ ਜਿੱਥੇ ਲਿਖਿਆ ਉਹ ਛਕਣਾ ਹੀ ਪੈਂਦਾ।
ਜੀ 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 ਬਿਲਕੁਲ
ਇਹ ਬੜੇ ਬੜਿਆਂ ਨੇਤਾ ਅਭਿਨੇਤਾ ਨੂੰ ਵੀ ਇਹ ਇਸ ਥਾਣੀ ਲੰਘਣਾ ਪੈ ਗਿਆ ਜਦੋਂ ਜਿਹੜਾ ਕਿਸਮਤ ਦਾ ਪਹੀਆ ਘੁੰਮਦਾ।
ਜੀ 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 ਜੀ
ਅਤੇ ਅੱਜ ਤੁਸੀਂ ਸਾਡੇ ਕੋਲ ਪਹੁੰਚੇ ਹੋ, ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਅਤੇ ਸਾਡੇ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਇਹ ਛੋਟੀ ਜਿਹੀ ਭੇਟਾ ਤੁਹਾਡੇ ਪਿਤਾ ਜੀ ਦੇ ਇਲਾਜ ਲਈ ਦਸ ਕੁ ਹਜ਼ਾਰ ਰੁਪਈਏ ਦੀ, ਅਤੇ ਭੇਜਣ ਵਾਲੇ ਨਾਂ 'ਤੇ ਸਾਨੂੰ ਆਪਣਾ ਨਾਂ ਦੱਸ ਦੇ ਜੇ ਗੁਪਤੀ ਸੇਵਾ ਉਹਨਾਂ ਨੇ ਭੇਜੀ ਆ, ਅਤੇ ਇਹ ਸੇਵਾ ਤੁਸੀਂ ਪ੍ਰਵਾਨ ਕਰੋ।
ਠੀਕ ਹੈ ਜੀ। ਜੀ ਜੀ
ਅਤੇ ਅਸੀਂ ਕੋਸ਼ਿਸ਼ ਕਰਾਂਗੇ, ਸਤਿਗੁਰੂ ਕਿਰਪਾ ਕਰਨਗੇ ਭਈ ਗਾਂਹ ਵੀ। ਆਪਣਾ ਨੰਬਰ ਤੁਸੀਂ ਬੋਲ ਦਿਓ ਇੱਕ ਵਾਰੀ, ਪਰਿਵਾਰ ਨੂੰ, ਸਾਰੀ ਸੰਗਤ ਨੂੰ ਪਤਾ ਲੱਗ ਜੇ।
ਜੀ ਜੀ ਪਹਿਲਾਂ ਤੇ ਧੰਨਵਾਦ ਸਾਰੀਆਂ ਸੰਗਤਾਂ ਦਾ ਤੇ ਸਰਦਾਰ ਬਲਵਿੰਦਰ ਸਿੰਘ ਪੱਖੋਕਿਆਂ ਦਾ, ਕਿਉਂਕਿ ਜਿਨ੍ਹਾਂ ਦੇ ਮਾਧਿਅਮ ਰਾਹੀਂ ਇਹ ਸੇਵਾ ਪਹੁੰਚ ਰਹੀ ਹੈ। ਤੇ ਸਮੂਹ ਸੰਗਤਾਂ ਨੂੰ ਬੇਨਤੀ ਵੀ ਹੈ ਕਿ ਵੱਧ ਚੜ੍ਹ ਕੇ ਇਸੇ ਤਰ੍ਹਾਂ ਸੇਵਾਵਾਂ ਦੇ ਵਿੱਚ ਹਿੱਸੇ ਹਿੱਸੇ ਪਾਉਂਦੇ ਰਹੋ, ਤਾਂ ਕਿ ਇਸੇ ਤਰ੍ਹਾਂ ਸ਼ਹੀਦ ਪਰਿਵਾਰ ਜਿਹੜੇ ਜਾਂ ਸਾਡੇ ਵਰਗੇ ਪਰਿਵਾਰ ਨੇ, ਉਹ ਭਾਈ ਬਲਵਿੰਦਰ ਸਿੰਘ ਦੇ ਰਾਹੀਂ ਇਹ ਸੇਵਾ ਪ੍ਰਵਾਨ ਪਹੁੰਚ ਪਹੁੰਚਦੀ ਕਰ ਸਕਣ। ਸੋ ਡੈਡੀ ਜੀ ਦਾ ਨੰਬਰ ਆ ਪਚਾਨਵੇਂ ਜ਼ੀਰੋ ਉੱਨੀ ਜ਼ੀਰੋ ਇਕਹੱਤਰ ਚੌਂਤੀ, ਪਚਾਨਵੇਂ ਜ਼ੀਰੋ ਉੱਨੀ ਜ਼ੀਰੋ ਇਕਹੱਤਰ ਚੌਂਤੀ।
ਪਚਾਨਵੇਂ ਜ਼ੀਰੋ ਉੱਨੀ ਜ਼ੀਰੋ ਇਕਹੱਤਰ ਚੌਂਤੀ, ਸਕਰੀਨ ਦੇ ਥੱਲੇ ਤੁਸੀਂ ਨੰਬਰ ਚੱਲਦਾ ਵੇਖ ਰਹੇ ਹੋ। ਇਸ ਨੰਬਰ ਦੇ ਉੱਤੇ ਅਗਰ ਕੋਈ ਭੈਣ ਭਰਾ ਇਹਨਾਂ ਬੰਦੀ ਸਿੰਘਾਂ ਲਈ, ਕਿਉਂਕਿ ਆਪ ਬੇਸ਼ੱਕ ਇਹ ਜ਼ਮਾਨਤ ਤੇ ਰਿਹਾ ਹੋ ਗਏ ਨੇ, ਇੱਕ ਤੇ ਪਿਤਾ ਜੀ ਘਰ ਬਿਮਾਰ ਨੇ, ਸੱਟ ਲੱਗ ਗਈ ਉਹਨਾਂ ਨੂੰ ਤੇ ਉਹਨਾਂ ਦੇ ਇਲਾਜ ਦਾ ਖਰਚਾ, ਦੂਸਰਾ ਇਹਨਾਂ ਦਾ ਇੱਕ ਭਰਾ ਅਜੇ ਵੀ ਜੇਲ੍ਹ ਦੇ ਵਿੱਚ ਆ, ਤੇ ਜ਼ਰੂਰ ਤੁਸੀਂ ਕਰਿਓ ਕੋਸ਼ਿਸ਼, ਕਿਉਂਕਿ ਉਸ ਪਰਿਵਾਰ ਦੀ ਵੀ ਜ਼ਿੰਮੇਵਾਰੀ ਹੋਏਗੀ। ਇਸ ਕਰਕੇ ਆਪ ਸਭ ਸੰਗਤਾਂ ਨੂੰ ਬੇਨਤੀ ਆ ਕਿ ਇਸੇ ਤਰ੍ਹਾਂ ਸਹਿਯੋਗ ਕਰਿਓ। ਕਿਸੇ ਨੂੰ ਓਹਲਾ ਕੋਈ ਓਹਲਾ ਤੇ ਕੋਈ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ, ਨੰਬਰ ਤੁਹਾਡੇ ਸਾਹਮਣੇ ਆ, ਜੋ ਭੇਜਣਾ ਸਿੱਧਾ ਭੇਜਣਾ ਜੀ, ਕਿਉਂਕਿ ਉੱਤੇ ਗੂਗਲ ਪੇ, ਫੋਨ ਪੇ ਸਾਰਾ ਕੁਝ ਚੱਲਦਾ ਜੀ। ਤੁਹਾਡੇ ਸੌ ਸੌ ਰੁਪਈਏ ਨਾਲ ਬੜੀ ਵੱਡੀ ਮਦਦ ਹੋ ਜਾਂਦੀ ਹੈ ਕਈ ਵਾਰੀ ਪਰਿਵਾਰਾਂ ਦੀ। ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਸਾਡੇ ਤੇ ਭਰੋਸਾ ਕਾਇਮ ਰੱਖਿਓ, ਜੋ ਸਾਡੇ ਕੋਲ ਆਏਗਾ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਇਹਨਾਂ ਲੋੜਵੰਦ ਤੇ ਸ਼ਹੀਦ ਪਰਿਵਾਰਾਂ ਤੱਕ ਪਹੁੰਚਦਾ ਰਹੇਗਾ। ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।